ਰਾਧੇ ਰਾਧੇ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਮੈਂ Harinder Kaur Pooja, Prabhakar ਸੈਲੂਨ ਬਡਰੁੱਖਾਂ, ਜ਼ਿਲ੍ਹਾ ਸੰਗਰੂਰ ਤੋਂ ਆਪ ਜੀ ਦਾ ਮੇਰੇ ਚੈਨਲ ਤੇ ਨਿੱਘਾ ਸਵਾਗਤ ਕਰਦੀ ਹਾਂ। ਮੇਰਾ ਜਿਹੜਾ ਅੱਜ ਦਾ ਟੌਪਿਕ ਹੋਊਗਾ, ਉਹ ਹੈ ਹੇਅਰ ਕੱਟ ਤੇ। ਮੇਰੇ ਕੋਲ ਅੱਜ ਤਿੰਨ ਤਰ੍ਹਾਂ ਦੇ ਕਲਾਇੰਟ ਆਏ ਹੋਏ ਨੇ, ਜਿਨ੍ਹਾਂ ਨੇ ਇੱਕ ਨੇ ਸਟ੍ਰੇਟ ਕੱਟ ਕਰਾਉਣਾ ਹੈ, ਇੱਕ ਨੇ ਵੀ ਕੱਟ ਕਰਾਉਣਾ ਹੈ, ਇੱਕ ਨੇ ਲੇਅਰਸ ਕੱਟ ਕਰਾਉਣਾ ਹੈ। ਆਜੋ, ਅੱਜ ਦਾ ਟਿਊਟੋਰੀਅਲ ਹੋਊਗਾ ਆਪਣਾ ਹੇਅਰ ਕੱਟ ਦੇ ਉੱਪਰ। ਹਾਂਜੀ, ਅੱਜ ਦਾ ਜਿਹੜਾ ਆਪਣਾ ਇਹ ਵਾਲਾ ਹੇਅਰਸ ਦਾ ਟੌਪਿਕ ਹੈਗਾ, ਉਹ ਹੈਗਾ ਸਟ੍ਰੇਟ ਕੱਟ ਕਰਾਂਗੇ ਆਪਾਂ। ਇਹਦੇ ਵਿੱਚ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੱਸੂਗੀ ਵੀ ਆਪਾਂ ਵਾਲਾਂ ਨੂੰ ਟੈਂਗਲ ਫ੍ਰੀ ਕਿਸ ਤਰ੍ਹਾਂ ਕਰਨਾ ਹੈਗਾ, ਯਾਨੀ ਕਿ ਇਹਨਾਂ ਦੀਆਂ ਉਲਝਣਾਂ ਕਿੱਦਾਂ ਕੱਢਣੀਆਂ ਹੁੰਦੀਆਂ ਨੇ। ਇਹੀ ਆਪਣੀ ਗਲਤੀ ਹੁੰਦੀ ਹੈ ਕਿ ਆਪਾਂ ਨੂੰ ਵਾਲਾਂ ਨੂੰ ਉੱਪਰੋਂ ਖਿੱਚਣਾ ਸ਼ੁਰੂ ਕਰ ਦਿੰਦੇ ਹਾਂ ਔਰ ਵਾਲ ਪ੍ਰੋਪਰ ਸਹੀ ਤਰੀਕੇ ਦੇ ਨਾਲ ਕੌਮ ਨਹੀਂ ਹੁੰਦੇ ਹੈਗੇ। ਠੀਕ ਹੈ, ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਟੈਂਗਲ ਫ੍ਰੀ ਕਰਨਾ ਹੈ ਔਰ ਕਿਸ ਤਰ੍ਹਾਂ ਸਟ੍ਰੇਟ ਕੱਟ ਕਰਨਾ ਹੈ। ਸਟ੍ਰੇਟ ਕੱਟ ਬਿਲਕੁਲ ਸਿੱਧਾ ਕੱਟ, ਠੀਕ ਹੈ ਜੀ। ਆਪਾਂ ਟ੍ਰਿਮਿੰਗ ਵੀ ਕਹਿ ਸਕਦੇ ਹਾਂ, ਸਿੰਪਲ ਸਟ੍ਰੇਟ ਕੱਟ ਵੀ ਕਹਿ ਸਕਦੇ ਹਾਂ। ਚਲੋ ਆਜੋ ਸ਼ੁਰੂ ਕਰੀਏ। ਪਹਿਲਾਂ ਆਪਾਂ ਹੇਅਰਸ ਨੂੰ ਵੈਟ ਕਰਾਂਗੇ। ਵੀਡੀਓ ਜ਼ਿਆਦਾ ਲੌਂਗ ਨਹੀਂ। ਵਾਲਾਂ ਨੂੰ ਸੈਕਸ਼ਨ ਬਣਾਵਾਂਗੇ ਦੋ
ਸ਼ਹਿਰ ਦੀ ਬੁੱਕਲ 'ਚ ਕੀ ਕੀ ਪਲ ਰਿਹਾ ਸੀ।
ਇਹਨਾਂ ਦੇ।
ਜਵਾਲਾ
ਪਹਿਲਾਂ ਇਹਨਾਂ ਨੂੰ ਸੁਲਝਾਉਣਾ ਹੀ ਵੱਡਾ ਟਾਸਕ ਹੈ।
ਸ਼ੇਰੇ ਰਠੌੜ ਤੇ।
ਇਹਦੇ ਵਿੱਚ ਇੱਕ ਸਮਾਲ ਪਾਰਟ ਲੈ ਲਾਂਗੇ ਵਾਲਾਂ ਦਾ। ਦੇਖੋ ਆਪਾਂ ਇਹਨਾਂ ਨੂੰ ਟੈਂਗਲ ਫ੍ਰੀ ਕਿਵੇਂ ਕਰਨਾ ਹੈ, ਇਹਨਾਂ ਚੋਂ ਉਲਝਣਾਂ ਕਿੱਦਾਂ ਕੱਢਣੀਆਂ ਨੇ। ਬਿਲਕੁਲ ਨੀਚੇ ਤੋਂ ਆਪਾਂ ਨੇ ਆਪਣੀ ਉਲਝਣ ਨੂੰ ਕੱਢਣਾ ਸਟਾਰਟ ਕਰਨਾ ਹੈਗਾ, ਹੌਲੀ ਹੌਲੀ ਉੱਪਰ ਆਉਣਾ। ਦੇਖੋ ਕਿੰਨੇ ਹੀ ਅੱਛੇ ਤਰੀਕੇ ਦੇ ਨਾਲ ਉਲਝਣ ਨਿਕਲ ਗਈ, ਕੋਈ ਵੀ ਹੇਅਰ ਨਹੀਂ ਇਹਦੇ ਅੰਦਰ ਕੋਈ ਜ਼ਿਆਦਾ ਆਈ ਹੈਗੀ। ਬਹੁਤ ਹੀ ਪਤਲਾ ਵਾਲ ਹੈ, ਬਹੁਤ ਹੀ ਜ਼ਿਆਦਾ ਉਲਝਿਆ ਹੋਇਆ ਵਾਲ ਹੈ। ਜਿਹੜਾ ਆਪਾਂ ਸਹੀ ਮੈਥਡ ਦੇ ਨਾਲ ਆਪਾਂ ਇਹਨਾਂ ਨੂੰ ਕੌਮ ਨਹੀਂ ਕਰਾਂਗੇ ਤਾਂ ਬਹੁਤ ਜ਼ਿਆਦਾ ਵਾਲ ਨਿਕਲਣ ਦਾ ਡਰ ਹੈ ਇਹਨਾਂ ਚੋਂ। ਇਹ ਏਦਾਂ ਆਰਾਮ ਨਾਲ ਸੁਲਝਾਉਣਾ ਵਾਲ। ਹਾਂਜੀ, ਦੇਖੋ ਆਪਣੇ ਸਾਰੇ ਵਾਲ ਸੁਲਝ ਚੁੱਕੇ ਨੇ ਔਰ ਕੌਮ ਚੈੱਕ ਕਰ ਲਓ, ਜਸਟ ਇਹ ਹੇਅਰ ਨਿਕਲੇ ਨੇ ਔਰ ਇੰਨੇ ਜ਼ਿਆਦਾ ਟੈਂਗਲ ਵਾਲੇ ਵਾਲ ਸੀਗੇ, ਮੈਂ ਦੱਸ ਨਹੀਂ ਸਕਦੀ ਹੈਗੀ। ਆਹ ਕਰੋ। ਵਾਲਾਂ ਨੂੰ ਆਪਾਂ ਅੱਛੇ ਤਰੀਕੇ ਦੇ ਨਾਲ ਵੈਟ ਕਰਨਾ ਹੈਗਾ। ਜਿੰਨੇ ਅੱਛੇ ਵੈਟ ਹੋਣਗੇ, ਉਨੀ ਹੀ ਸਫਾਈ ਦੇ ਨਾਲ ਆਪਣੀ ਕਟਿੰਗ ਹੋਊਗੀ। ਜਿਹੜਾ ਸਟ੍ਰੇਟ ਕੱਟ ਹੈ, ਬਿਲਕੁਲ ਹੀ 0 ਡਿਗਰੀ ਦੇ ਉੱਪਰ ਕਟਿੰਗ ਹੁੰਦੀ ਹੈ। ਸੈਂਟਰ ਦੇ ਵਿੱਚੋਂ ਆਪਾਂ ਥੋੜੇ ਜਿਹੇ ਵਾਲ ਲੈ ਲੈਣੇ ਨੇ।
ਜਿਹੜੀ ਆਪਾਂ ਲੈਂਥ ਕੱਢਣੀ ਹੈਗੀ, ਉਹ ਕਸਟਮਰ ਨੂੰ ਦਿਖਾ ਕੇ ਕਿ ਅਸੀਂ ਇੰਨੀ ਲੈਂਥ ਕਲੀਨ ਕਰ ਰਹੇ ਹਾਂਗੇ, ਠੀਕ ਹੈ? ਕਸਟਮਰ ਤੋਂ ਨਿਕਾਲ ਦਈਏ।
ਹਾਂਜੀ।
ਦੇਖੋ, ਐਦਾਂ ਬਿਲਕੁਲ ਆਪਾਂ ਨੇ ਸਟ੍ਰੇਟ, ਜਿੰਨਾ ਕਸਟਮਰ ਨੇ ਆਪਾਂ ਨੂੰ ਕਿਹਾ, ਉਨਾ ਕੁ ਹੇਅਰ ਕੱਟ ਦੇਣਾ ਹੈਗਾ। ਫਿੰਗਰ ਦੀ ਸੀਜ਼ਰ ਬਣਾ ਕੇ ਉਹਦੇ ਵਿੱਚ ਵਾਲਾਂ ਨੂੰ ਲੌਕ ਕਰ ਲੈਣਾ ਚੰਗੀ ਤਰ੍ਹਾਂ, ਠੀਕ ਹੈ? ਇਹ ਗਾਈਡਲਾਈਨ ਦੇ ਨਾਲ ਆਪਾਂ ਇਸ ਸਾਈਡ ਦੇ ਵਾਲ ਔਰ ਇਸ ਸਾਈਡ ਦੇ ਵਾਲ, ਦੋਨੋਂ ਪਾਸੇ ਦੇ ਵਾਲ ਕਟਿੰਗ ਕਰਨੇ ਨੇ, ਠੀਕ ਹੈ? ਦੇਖੋ, ਇਦਾਂ ਹੇਅਰ ਲਓ, ਗਾਈਡਲਾਈਨ ਦੇ ਨਾਲ ਮਿਕਸ ਕਰੋ, ਕੌਮ ਕਰ ਲਓ। ਐਦਾਂ ਦੇਖੋ, ਸੀਜ਼ਰ ਚ ਲੌਕ ਕਰ ਲਓ। ਲੌਕ ਕਰਕੇ then ਅੱਛੀ ਤਰ੍ਹਾਂ ਲੌਕ ਕਰੋ। ਆਪਾਂ ਨੂੰ ਨੀਚੇ ਜਾਣ ਦੀ ਜ਼ਰੂਰਤ ਨਹੀਂ, ਆਪਾਂ ਵਾਲਾਂ ਨੂੰ ਲੌਕ ਕਰਕੇ ਆਪਣੇ ਕੋਲ ਲਿਆਓ। ਸੀਜ਼ਰ ਪੋਜੀਸ਼ਨ ਬਿਲਕੁਲ ਸਟ੍ਰੇਟ ਰੱਖ ਕੇ ਅੰਗੂਠਾ ਚਲਾਣਾ ਹੈ ਬੇਟੇ। ਜਿਹੜੀ ਆਪਣੀ ਰਿੰਗ ਫਿੰਗਰ ਦੇ ਵਿੱਚ ਸੀਜ਼ਰ ਹੈ, ਉਹਨੂੰ ਨਹੀਂ ਮੂਵ ਕਰਨਾ, ਇਹਨੂੰ ਨਹੀਂ ਮੂਵ ਕਰਨਾ, ਇਹਨੂੰ ਮੂਵ ਕਰਨਾ। ਇਹ ਤੁਸੀਂ ਪ੍ਰੈਕਟਿਸ ਕਰ ਲੈਣੀ ਹੈ। ਐਦਾਂ ਮੂਵ ਕਰਨਾ। ਦੇਖੋ ਸਟ੍ਰੇਟ ਕੱਟ ਹੇਅਰ ਦਾ ਫਾਈਨਲ ਲੁੱਕ। ਹਾਂਜੀ, ਜੇਕਰ ਤੁਹਾਨੂੰ ਮੇਰੀ ਇਹ ਹੇਅਰ ਕੱਟ ਦੀ ਵੀਡੀਓ ਚੰਗੀ ਲੱਗੀ ਹੋਵੇ, ਕਿਰਪਾ ਕਰਕੇ ਮੇਰੇ ਇਸ ਵੀਡੀਓ ਨੂੰ ਖੂਬ ਸਾਰਾ ਪਿਆਰ ਦਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਜਿਹੜੇ ਅਨਮੋਲ ਕਮੈਂਟਸ ਨੇ, ਉਹ ਮੈਨੂੰ ਜ਼ਰੂਰ ਕਰਿਓ। ਮੇਰੇ ਪ੍ਰਤੀ ਕੋਈ ਸੁਝਾਅ ਹੈ ਤੁਹਾਡੇ, ਮੇਰੇ ਕੰਮ ਪ੍ਰਤੀ ਕੋਈ ਸੁਝਾਅ ਹੈ ਤੁਹਾਡਾ, ਤਾਂ ਮੇਰੇ ਨਾਲ ਸ਼ੇਅਰ ਕਰਿਓ ਕਮੈਂਟ ਦੇ ਵਿੱਚ। ਧੰਨਵਾਦ।